ਹਾਂਜੀ, ਤੁਸੀਂ ਜਿਵੇਂ ਦੇਖ ਰਹੇ ਹੋ, ਮੇਰੇ ਕੋਲੇ ਹੈ ਤਿੰਨ ਚਾਰ ਚਿੱਬੜ ਤੇ ਇੱਕ ਪਿਆਜ਼ ਤੇ ਇੱਕ ਲਈ ਆਪਾਂ ਨਾਲ ਹਰੀ ਮਿਰਚ, ਤੇ ਇਹਨਾਂ ਦੀ ਆਪਾਂ ਕਰਾਂਗੇ ਚਟਨੀ ਤਿਆਰ, Chibber Di Chutney। ਚਿੱਬੜ ਤੁਸੀਂ ਦੇਖ ਹੀ ਰਹੇ ਹੋ, ਨਾ ਤਾਂ ਜ਼ਿਆਦਾ ਇਹ ਵੱਡੇ ਸਾਈਜ਼ ਦੇ ਆ ਤੇ ਨਾ ਹੀ ਜ਼ਿਆਦਾ ਛੋਟੇ ਸਾਈਜ਼ ਦੇ ਆ। ਜਿਹੜੇ ਅੱਜ ਕੱਲ੍ਹ ਚਿੱਬੜ ਆਉਂਦੇ ਆ, ਉਹ ਇਸ ਤਰ੍ਹਾਂ ਦੇ ਹੀ ਆਉਂਦੇ ਆ। ਹੌਲੀ ਹੌਲੀ ਜਿਹੜੇ ਹਰੇ ਜਿਹੇ ਚਿੱਬੜ ਆਉਣ ਲੱਗ ਗਏ, ਉਹਨਾਂ ਦੀ ਚਟਨੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਬਣਦੀ ਇਹਨਾਂ ਦੀ ਵੀ ਟੇਸਟੀ ਹੈ, ਪਰ ਇਹਦਾ ਟੇਸਟ ਅਲੱਗ ਹੁੰਦਾ। ਉਹ ਚਿੱਬੜਾਂ ਦੀ ਚਟਨੀ ਦਾ ਟੇਸਟ ਹੁੰਦਾ ਜਿਹੜਾ ਬਹੁਤ ਹੀ ਅਲੱਗ ਹੁੰਦਾ। ਤੇ ਇਹਨਾਂ ਤੋਂ ਆਪਾਂ ਹੁਣ ਕਰਾਂਗੇ ਚਟਨੀ ਤਿਆਰ। ਇਹ ਚਟਨੀ ਬਣਾਉਣ ਵਾਸਤੇ ਆਪਾਂ ਜਿਹੜੇ ਇਹ ਚਿੱਬੜ ਲਏ ਨੇ, ਇਹਨਾਂ ਨੂੰ ਆਪਾਂ ਛਿੱਲ ਲਾਂਗੇ। ਛਿੱਲ ਕੇ ਇਹਨਾਂ ਦੇ ਉੱਪਰੋਂ ਜਿਹੜੇ ਕਵਰ ਜੇ ਨੇਗੇ ਸਾਰੇ ਆਪਾਂ ਉਤਾਰ ਦਾਂਗੇ। ਤੇ ਜਿਹੜੇ ਛਿੱਲਣੇ ਆ ਇਹ ਆਪਾਂ, ਤੁਸੀਂ ਦੇਖੋ ਇਹ ਆਪਾਂ ਕਿਵੇਂ ਰਾਊਂਡ ਜਿਹੀ ਸ਼ੇਪ ਦੇ ਵਿੱਚ ਆਪਾਂ ਛਿੱਲਦੇ ਹੁੰਨੇ ਆ, ਕਿਉਂਕਿ ਇਹ ਛਿੱਲਣ ਲੱਗਿਆਂ ਬੜੀ ਆਸਾਨੀ ਨਾਲ ਛਿੱਲੇ ਜਾਂਦੇ ਆ ਤੇ ਬੜਾ ਹੀ ਸੋਹਣਾ ਇਹਨਾਂ ਦਾ ਛਿਲਕਾ ਜਿਹਾ ਲਹਿੰਦਾ ਜਦੋਂ ਆਪਾਂ ਹਲਕੇ ਹਲਕੇ ਜਿਹੇ ਹੱਥਾਂ ਨਾਲ ਛਿੱਲੀ ਜਾਂਦੇ ਆ। ਤੇ ਆਹ ਦੇਖੋ, ਇਹਦੇ ਪਿੱਛੋਂ ਜਿਹੜੇ ਪਾਸੇ ਇਹ ਚਿੱਬੜ ਤੋੜਿਆ ਹੁੰਦਾ, ਜਾਂ ਤਾਂ ਉਸ ਪਾਸਿਓਂ ਆਪਾਂ ਛਿੱਲਣਾ ਸ਼ੁਰੂ ਕਰ ਦਿੰਦੇ ਆ ਤੇ ਜਾਂ ਜਿਹੜੇ ਪਾਸਿਓਂ ਇਹ ਅਟੈਚ ਹੁੰਦਾ ਟਹਿਣੀ ਨਾਲ, ਉਸ ਪਾਸਿਓਂ ਆਪਾਂ ਸ਼ੁਰੂ ਕਰ ਦਿੰਦੇ ਹਾਂ ਛਿੱਲਣਾ। ਤੇ ਐਂ ਰਾਊਂਡ ਰਾਊਂਡ ਸ਼ੇਪ ਦੇ ਵਿੱਚ ਆਪਾਂ ਇਹਨੂੰ ਛਿੱਲਦੇ ਜਾਂਦੇ ਹਾਂ ਤੇ ਬੜਾ ਹੀ ਸੋਹਣਾ ਹਾਰ ਜਿਹਾ ਬਣ ਜਾਂਦਾ। ਦੇਖੋ, ਜਦੋਂ ਛਿੱਲ ਲੈਂਦੇ ਹਾਂ, ਜਿਵੇਂ ਆਪਾਂ ਆਲੂ ਛਿੱਲਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਇਹ ਚਿੱਬੜ ਆ ਜਿਹੜੇ ਛਿੱਲ ਲੈਣੇ ਹੈਗੇ। ਇਹ ਛਿੱਲ ਕੇ ਕੁਛ ਇਸ ਤਰ੍ਹਾਂ ਲੱਗਣ ਲੱਗ ਜਾਂਦੇ ਆ, ਕਿਰੇ ਕਿਰੇ ਜਿਹੇ ਚਿੱਬੜ ਹੁੰਦੇ ਆ ਇਹ। ਇਹਨਾਂ ਦੇ ਵਿੱਚ ਕੋਈ ਕੌੜਾਪਣ ਨਹੀਂ ਹੁੰਦਾ। ਨਹੀਂ ਤਾਂ ਜਦੋਂ ਆਪਾਂ ਗ੍ਰੀਨ ਜਿਹੇ Chibber Di Chutney ਬਣਾਉਣੀ ਆ ਤਾਂ ਪਹਿਲਾਂ ਆਪਾਂ ਉਹਨਾਂ ਨੂੰ ਟੇਸਟ ਕਰਦੇ ਹਾਂ ਹਲਕਾ ਜਿਹਾ, ਫਿਰ ਆਪਾਂ ਉਹਨੂੰ ਚਟਨੀ ਬਣਾਉਣ ਵਾਸਤੇ ਸਾਫ਼ ਕਰਦੇ ਆਂਗੇ। ਇਹ ਚਿੱਬੜਾਂ ਨੂੰ ਚੈੱਕ ਕਰਨ ਦੀ, ਟੇਸਟ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਹ ਪਹਿਲਾਂ ਹੀ ਪੱਕੇ ਵੇ ਤੇ ਕਿਰੇ ਕਿਰੇ ਹੁੰਦੇ, ਮਿੱਠੇ ਹੁੰਦੇ ਨੇਗੇ। ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਤਿੰਨੇ ਚਾਰੇ ਚਿੱਬੜ ਜੇ ਇਹ ਜਿਹੜੇ ਹੈਗੇ ਆਪਣੇ ਕੋਲੇ, ਇਹ ਛਿੱਲ ਲੈਣੇ ਹੈਗੇ। ਨਾਲ ਹੀ ਆਪਾਂ ਹਰੀ ਮਿਰਚ ਆ ਜਿਹੜੀ ਉਹ ਵੀ ਵਿੱਚ ਹੀ ਕੱਟ ਲਾਂਗੇ। ਸਾਰਾ ਕੁਝ ਆਪਾਂ ਇਕੱਠਾ ਹੀ ਗ੍ਰਾਈਂਡ ਕਰਾਂਗੇ। ਮਿਰਚ ਦੀ ਜਿਹੜੀ ਟੋਪੀ ਜਿਹੀ ਸੀਗੀ, ਉਹ ਡੰਡੀ ਜਿਹੀ ਸੀਗੀ, ਉਹ ਆਪਾਂ ਉਤਾਰਤੀ ਤੇ ਜਿਹੜੀ ਮਿਰਚ ਦੇ ਉਹਦੇ ਚਾਰ ਪੀਸ ਕਰ ਲਏ। ਇੱਕ ਆਪਾਂ ਪਿਆਜ਼ ਹੈ, ਇਹ ਵੀ ਪਿਆਜ਼ ਨੂੰ ਵੀ ਆਪਾਂ ਛਿੱਲ ਕੇ ਤੇ ਇਸ ਦੇ ਵਿੱਚ ਹੀ ਆਪਾਂ ਗ੍ਰਾਈਂਡ ਕਰਨਾ। ਇਕੱਠਾ ਹੀ ਸਾਰਾ ਮਟੀਰੀਅਲ ਆਪਾਂ ਗ੍ਰਾਈਂਡ ਕਰਾਂਗੇ। ਇਹਨੂੰ ਵੀ ਨਾਲ ਹੀ ਛਿੱਲ ਕੇ ਤੇ ਇਹਦੇ ਵਿੱਚ ਰੱਖ ਲਾਂਗੇ ਤੇ ਧੋ ਕੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਆਪਾਂ ਸਾਰੇ ਮਿਕਸਚਰ ਨੂੰ ਗ੍ਰਾਈਂਡ ਕਰ ਲਾਂਗੇ। ਸਾਰਾ ਸਮਾਨ ਹੁਣ ਆਪਾਂ ਕੱਟ ਲਿਆ। ਕੱਟ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ, ਧੋਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਪਲੇਟ ਦੇ ਵਿੱਚ ਪਾ ਕੇ ਇਹਨੂੰ ਸਾਰੇ ਸਮਾਨ ਨੂੰ ਆਪਾਂ ਕੱਟ ਲਾਂਗੇ ਤੇ ਇਹਦੇ ਹਲਕੇ ਹਲਕੇ ਜਿਹੇ ਤੇ ਛੋਟੇ ਛੋਟੇ ਜਿਹੇ ਪੀਸ ਕਰ ਲਾਂਗੇ। ਜਦੋਂ ਆਪਾਂ ਇਹ ਚਿੱਬੜ ਆਪਾਂ ਕਟਿੰਗ ਕਰਦੇ ਹਾਂ ਤੇ ਇਹਦੇ ਜ਼ਿਆਦਾ ਵੱਡੇ ਵੱਡੇ ਪੀਸ ਨਹੀਂ ਕਰਨੇ ਹੁੰਦੇਗੇ, ਥੋੜ੍ਹੇ ਜਿਹੇ ਛੋਟੇ ਛੋਟੇ ਜਿਹੇ ਪੀਸ ਕਰਦੇ ਹਾਂ, ਕਿਉਂਕਿ ਜਿਹੜੇ ਚਿੱਬੜਾਂ ਦੇ ਬੀਜ ਹੁੰਦੇ ਆ ਇਹ ਬਿਲਕੁਲ ਚੰਗੀ ਤਰ੍ਹਾਂ ਗ੍ਰਾਈਂਡ ਹੋਣੇ ਚਾਹੀਦੇ, ਵਿੱਚ ਦਿਖਣੇ ਨਹੀਂ ਚਾਹੀਦੇ ਹੁੰਦੇ ਬੀਜ।
ਪਹਿਲਾਂ ਵੱਡੇ ਕਹਿੰਦੇ ਹੁੰਦੇ ਸੀਗੇ, ਜੇ ਚਿੱਬੜਾਂ ਦੇ ਬੀਜ ਨਹੀਂ ਮਰੇ ਤਾਂ ਸਮਝ ਲਓ ਚਟਣੀ ਹੈ ਜਿਹੜੀ ਆਪਣੀ ਚੰਗੀ ਤਰ੍ਹਾਂ ਬਣ ਕੇ ਨਹੀਂ ਤਿਆਰ ਹੋਈਗੀ। ਇਸ ਕਰਕੇ ਆਪਾਂ ਨੂੰ ਜਿਹੜੇ ਇਹ ਥੋੜ੍ਹਾ ਜਿਹਾ ਜ਼ਿਆਦਾ ਗ੍ਰਾਈਂਡ ਕਰਨਾ ਪੈਂਦਾ ਅਤੇ ਆਪਾਂ ਛੋਟੇ ਛੋਟੇ ਪੀਸਿਸ ਦੇ ਵਿੱਚ ਆਪਾਂ ਇਹਨਾਂ ਨੂੰ ਕੱਟ ਲਿਆ ਗਾ। ਇਹ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਕਰ ਲਾਂਗੇ ਗ੍ਰਾਈਂਡ। ਜਿਵੇਂ ਹੀ ਗ੍ਰਾਈਂਡ ਹੋ ਗਿਆ ਚੰਗੀ ਤਰ੍ਹਾਂ ਤਾਂ ਆਪਣੀ ਚਟਣੀ ਹੈ ਜਿਹੜੀ ਬਣ ਕੇ ਹੋ ਜੂਗੀ ਤਿਆਰ। ਨਾਲ ਹੀ ਆਪਾਂ ਮਿਰਚ ਤੇ ਪਿਆਜ਼ ਵੀ ਕੱਟ ਕੇ ਰੱਖ ਲਏ ਤੇ ਉਹ ਹੁਣ ਆਪਾਂ ਇਹ ਸਾਰਾ ਮਿਕਸਚਰ ਹੈ ਜਿਹੜਾ ਆਪਣਾ ਮਟੀਰੀਅਲ ਹੈ, ਇਹ ਆਪਾਂ ਜੱਗ ਦੇ ਵਿੱਚ ਪਾ ਕੇ ਤੇ ਇਹਨੂੰ ਹੁਣ ਆਪਾਂ ਕਰਾਂਗੇ ਗ੍ਰਾਈਂਡ। ਹਾਂਜੀ, ਜਿਵੇਂ ਹੀ ਆਪਾਂ ਚਟਨੀ ਗ੍ਰਾਈਂਡ ਕਰੀ ਤੇ ਗ੍ਰਾਈਂਡ ਕਰਨ ਤੋਂ ਬਾਅਦ ਆਪਣੀ ਚਟਨੀ ਕੁਛ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ। ਨਾ ਇਹ ਜ਼ਿਆਦਾ ਪਤਲੀ ਪਤਲੀ ਜਿਹੀ ਬਣੀ ਹੈ ਤੇ ਨਾ ਹੀ ਜ਼ਿਆਦਾ ਇਹ ਗਾੜ੍ਹੀ ਜਿਹੀ ਬਣੀ ਹੈ। ਤੇ ਜਿਹੜੇ ਇਹਦੇ ਬੀਜ ਆ ਬਿਲਕੁਲ ਇੱਕਦਮ ਮਰ ਚੁੱਕੇ ਨੇਗੇ, ਪਲੇਨ ਹੋ ਚੁੱਕੀ ਹੈ ਚਟਨੀ। ਤੇ ਹੁਣ ਆਪਾਂ ਲਾਵਾਂਗੇ ਚਟਨੀ ਨੂੰ ਤੜਕਾ। ਚਟਨੀ ਨੂੰ ਤੜਕਾ ਲਾਉਣ ਵਾਸਤੇ ਮੈਂ ਇੱਥੇ ਬਾਊਲ ਰੱਖ ਲਿਆ ਹੈਗਾ ਸਟੀਲ ਦਾ। ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਦੇਸੀ ਘਿਓ ਦੇ ਆਪਾਂ ਇੱਥੇ 2 ਵੱਡੇ ਚਮਚੇ ਆ ਜਿਹੜੇ ਪਾਏ ਨੇਗੇ ਤੇ ਤੁਸੀਂ ਵੀ ਆਪਣੀ ਮਤਲਬ ਵੱਧ ਘੱਟ ਪਾ ਸਕਦੇ ਹੋਗੇ ਚਟਨੀ ਦੇ ਅਕੋਰਡਿੰਗ। ਜਿੰਨੀ ਕੁ ਚਟਨੀ ਸੀ ਆਪਾਂ ਉਨਾ ਕੁ ਉਸ ਮੁਤਾਬਕ ਆਪਾਂ ਘਿਓ ਹੈ ਜਿਹੜਾ ਪਾ ਲਿਆ। ਘਿਓ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਲੋ ਫਲੇਮ ਦੇ ਉੱਤੇ ਮੈਂ ਇਹਨੂੰ ਗਰਮ ਹੋਣ ਲਈ ਰੱਖਤਾ ਹੈਗਾ। ਜਿਵੇਂ ਹੀ ਇਹ ਗਰਮ ਹੋ ਜਾਂਦਾ, ਫਿਰ ਆਪਾਂ ਇਹਦੇ ਵਿੱਚ ਨਮਕ ਮਿਰਚ ਪਾ ਕੇ ਤੇ ਉਹਨੂੰ ਪਹਿਲਾਂ ਕਲਕਾ ਲਾਂਗੇ। ਘਿਓ ਆਪਣਾ ਪੂਰਾ ਗਰਮ ਹੋ ਚੁੱਕਿਆ ਸੀ ਤੇ ਹੁਣ ਇੰਡਕਸ਼ਨ ਮੈਂ ਜਿਹੜਾ ਹੈ ਬੰਦ ਕਰਤਾ ਇੰਡਕਸ਼ਨ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਟੇਸਟ ਅਨੁਸਾਰ 1 ਚਮਚਾ ਆਪਾਂ ਪਾਵਾਂਗੇ ਨਮਕ ਦਾ ਤੇ ਅੱਧਾ ਕੁ ਚਮਚਾ, ਅੱਧੇ ਤੋਂ ਥੋੜ੍ਹੀ ਜਿਹੀ ਵੱਧ ਆਪਾਂ ਪਾਵਾਂਗੇ ਮਿਰਚ ਪਾਊਡਰ। ਇਹਦੇ ਵਿੱਚ ਪਾਉਣ ਨਾਲ ਆਪਣਾ ਜਿਹੜਾ ਕਲਰ ਹੈ ਚਟਨੀ ਦਾ ਬਹੁਤ ਵਧੀਆ ਤੇ ਟੇਸਟੀ ਟੇਸਟੀ ਚਟਨੀ ਬਣ ਕੇ ਤਿਆਰ ਹੁੰਦੀ ਹੈ। ਜਦੋਂ ਆਪਾਂ ਇਹਦੇ ਵਿੱਚ ਪਹਿਲਾਂ ਕਲਕਾ ਲਈਏ ਨਮਕ ਤੇ ਮਿਰਚ ਨੂੰ ਤਾਂ ਚਟਨੀ ਦਾ ਰੰਗ ਹੈ ਜਿਹੜਾ ਬਹੁਤ ਹੀ ਸੋਹਣਾ ਬਣਦਾ ਹੈਗਾ। ਤੇ ਜਿਵੇਂ ਹੀ ਆਪਣਾ ਇਹ ਮਸਾਲਾ ਜਿਹਾ ਤਿਆਰ ਹੋ ਜਾਊਗਾ, ਉਵੇਂ ਹੀ ਆਪਾਂ ਫਿਰ ਚਟਨੀ ਹੈ ਜਿਹੜੀ ਇਹਦੇ ਵਿੱਚ ਐਡ ਕਰ ਦਾਂਗੇ। ਤੇ 2 ਮਿੰਟ ਐਡ ਕਰਨ ਤੋਂ ਬਾਅਦ ਆਪਾਂ ਲਵਾਵਾਂਗੇ ਚਟਨੀ ਨੂੰ ਸੇਕ। ਇਹ ਦੇਖੋ, ਪੂਰਾ ਇਹ ਕਲਰ ਇਹਨੇ ਛੱਡਤਾ ਹੈਗਾ, ਪੂਰਾ ਇਹ ਕਲਕ ਗਿਆ ਹੈਗਾ ਆਪਣਾ ਨਮਕ ਤੇ ਜਿਹੜੀ ਆਪਾਂ ਮਿਰਚ ਪਾਈ ਸੀਗੀ। ਹੁਣ ਆਪਾਂ ਇਹਦੇ ਵਿੱਚ ਚਟਨੀ ਹੈ ਜਿਹੜੀ ਗ੍ਰਾਈਂਡ ਕਰਕੇ ਰੱਖੀ, ਉਹ ਸਾਰੀ ਆਪਾਂ ਪਾ ਕੇ ਇਹਦੇ ਵਿੱਚ ਆਪਾਂ ਭੁੰਨ ਲਾਂਗੇ। ਜਦੋਂ ਘਿਓ ਜ਼ਿਆਦਾ ਗਰਮ ਹੋ ਗਿਆ ਤਾਂ ਮੈਂ ਪਹਿਲਾਂ ਅੱਧੀ ਚਟਨੀ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਕਲਕਾਇਆ। ਜਿਹੜੀ ਜੱਗ ਦੇ ਵਿੱਚ ਵਾਪਸ ਪਿੱਛੇ ਬਚੀ ਸੀਗੀ, ਉਹ ਵੀ ਸਾਰੀ ਹੁਣ ਮੈਂ ਪਾ ਕੇ ਇਹਦੇ ਵਿੱਚ ਤੇ ਇਹਨੂੰ ਵੀ ਚੰਗੀ ਤਰ੍ਹਾਂ ਉਹ ਕਰ ਲਾਂਗੇ, ਭੁੰਨ ਲਾਂਗੇ, ਕਲਕਾ ਲਾਂਗੇ। ਜਿਵੇਂ ਹੀ ਚਟਨੀ ਹੈ ਜਿਹੜੀ ਸਾਰੀ ਬਣ ਕੇ ਤਿਆਰ ਹੋਊਗੀ ਤੇ ਇਹਨੇ ਆਪਣਾ ਸਾਰਾ ਅਲੱਗ ਹੀ ਕਲਰ ਜਿਹਾ ਛੱਡ ਦੇਣਾ ਹੈਗਾ ਤੇ ਚਟਨੀ ਆਪਣੀ ਬਹੁਤ ਹੀ ਵਧੀਆ ਤੇ ਟੇਸਟੀ ਟੇਸਟੀ ਬਣ ਕੇ ਤਿਆਰ ਹੋਣੀ ਹੈ। ਜੱਗ ਦੇ ਵਿੱਚੋਂ ਆਪਾਂ ਸਾਰੀ ਚਟਨੀ ਇਸ ਤਰ੍ਹਾਂ ਆਪਾਂ ਕੱਢ ਲਈ। ਕੱਢਣ ਤੋਂ ਬਾਅਦ ਦੇਖੋ, ਆਪਣਾ ਜਿਹੜਾ ਮੈਂ ਗੈਸ ਹੈ ਜਿਹੜੀ ਇਹਦੇ ਇੰਡਕਸ਼ਨ ਹੈ, ਇਹਨੂੰ ਔਨ ਕਰ ਲਿਆ ਤੇ ਚਟਨੀ ਦਾ ਰੰਗ ਹੈ ਜਿਹੜਾ ਕੁਛ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਚਟਨੀ ਦੇ ਵਿੱਚ ਆਪਾਂ ਕੁਛ ਵੀ ਜ਼ਿਆਦਾ ਨਹੀਂ ਪਾਇਆ, ਸਿਰਫ ਪਿਆਜ਼ ਤੇ ਮਿਰਚ ਤੇ ਚਾਰ ਆਪਣੇ ਚਿੱਬੜ, ਇਹਨਾਂ ਸਾਰਿਆਂ ਦੀ ਆਪਣੀ ਚਟਨੀ ਬਣ ਕੇ ਹੋ ਗਈ ਤਿਆਰ। ਹੁਣ ਚਾਹੇ ਆਪਾਂ ਰੋਟੀ ਨਾਲ ਖਾਈਏ ਤੇ ਚਾਹੇ ਪਰਾਂਠੇ ਨਾਲ ਖਾਈਏ ਚਟਨੀ ਨੂੰ, ਇਹਨੂੰ ਆਪਾਂ ਇੱਕ ਹਫ਼ਤੇ ਤੱਕ ਸਟੋਰ ਕਰਕੇ ਫਰਿੱਜ ਦੇ ਵਿੱਚ ਰੱਖ ਸਕਦੇ ਆਂਗੇ।
ਬਾਕੀ ਗੁਣਾਂ ਭਰਪੂਰ ਹੁੰਦੀ ਹੈ, ਰੁੱਤ ਰੁੱਤ ਦਾ ਮੇਵਾ ਹੀ ਹੁੰਦਾ ਇੱਕ ਤਰ੍ਹਾਂ ਦਾ। ਇਹ ਗਰਮੀਆਂ ਦੇ ਵਿੱਚ ਹੀ ਚਿੱਬੜ ਹੈ ਜਿਹੜੇ ਆਉਂਦੇ ਹੈਗੇ, ਸਰਦੀਆਂ ਦੇ ਵਿੱਚ ਆਉਂਦੇ ਤਾਂ ਹੈ ਪਰ ਓਨਾ ਵਧੀਆ ਟੇਸਟੀ ਨਹੀਂ ਬਣਦੀ ਚਟਨੀ ਜਿੰਨੇ ਕਿ ਹੁਣ ਚਿੱਬੜ ਵਧੀਆ ਆਉਂਦੇ ਆ ਅਤੇ ਚਟਨੀ ਵੀ ਆਪਣੀ ਟੇਸਟੀ ਬਣਦੀ ਹੈ। ਚਟਨੀ ਮੈਂ ਟੇਸਟ ਕਰਕੇ ਦੇਖ ਲਈ ਹੈ, ਇੱਕਦਮ ਪਰਫੈਕਟ ਨਮਕ ਮਿਰਚ ਜਿਹੜਾ ਇਹਦੇ ਵਿੱਚ ਪਿਆ ਹੈਗਾ। ਅਤੇ ਲਓ ਜੀ, ਆਪਣੀ ਗਰਮਾ ਗਰਮ ਅਤੇ ਵਧੀਆ ਟੇਸਟੀ ਟੇਸਟੀ ਚਿੱਬੜਾਂ ਦੀ ਚਟਨੀ ਹੋ ਗਈ ਤਿਆਰ, ਇੱਕਦਮ ਮਜ਼ੇਦਾਰ। ਸਰਵ ਕਰਨ ਦੇ ਲਈ ਆਪਾਂ ਚਟਨੀ ਨੂੰ ਕੱਢ ਲਿਆ ਇੱਕ ਕੱਚ ਦੇ ਬਾਊਲ ਦੇ ਵਿੱਚ ਅਤੇ ਜਿੰਨੀ ਕੁ ਆਪਾਂ ਚਟਨੀ ਖਾਣੀ ਆ ਉਨੀ ਕੁ ਆਪਾਂ ਕੱਢ ਲੈਣੀ ਹੈਗੀ, ਸਾਈਡ 'ਤੇ ਰੱਖ ਲੈਣੀ ਹੈ। ਬਾਕੀ ਚਟਨੀ ਹੈ ਜਿਹੜੀ ਆਪਾਂ ਸਟੋਰ ਕਰਕੇ ਫਰਿੱਜ ਦੇ ਵਿੱਚ ਰੱਖ ਦਾਂਗੇ। ਜੇ ਚਾਹੇ ਆਪਾਂ ਇਹਨੂੰ ਹਫ਼ਤਾ ਭਰ ਇਸੇ ਤਰ੍ਹਾਂ ਹੀ ਖਾਈ ਚੱਲੀਏ, ਬਿਲਕੁਲ ਵੀ ਖਰਾਬ ਨਹੀਂ ਹੁੰਦੀਗੀ। ਬਾਕੀ ਫਰਿੱਜ ਦੇ ਵਿੱਚ ਜ਼ਰੂਰ ਰੱਖਣੀ ਪੈਂਦੀ ਹੈ ਕਿਉਂਕਿ ਇਹਦੇ ਵਿੱਚ ਫਿਰ ਵੀ ਖੱਟਾਪਣ ਹੁੰਦਾ ਹੈਗਾ। ਜਿਹੜਾ ਮੌਸਮ ਹੈ, ਗਰਮੀ ਦਾ ਮੌਸਮ ਚੱਲੀ ਜਾਂਦਾ, ਨਹੀਂ
ਨਹੀਂ ਤਾਂ ਆਪਣੀ ਚਟਨੀ ਹੈ ਜਿਹੜੀ ਖਰਾਬ ਹੋ ਜੂਗੀ।
ਬਾਕੀ ਇੱਥੇ ਕਰਦੇ ਹਾਂ ਆਪਾਂ ਵੀਡੀਓ the and, ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਵੀਡੀਓ ਨੂੰ ਨਾ ਭੁੱਲਿਓ।